ਸਤਿ ਸ਼੍ਰੀ ਅਕਾਲ। Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਸੱਤ ਦਿਨਾਂ ਦੀ ਜਾਂਚ ਤੋਂ ਬਾਅਦ ਗੋਰਖਪੁਰ ਤੇ ਚੰਡੀਗੜ੍ਹ ਪਰਤੀ ਪੰਜਾਬ ਵਿਜੀਲੈਂਸ ਟੀਮ, ਨਾਲ ਲਿਆਈ ਮਜੀਠੀਆ ਦੀ ਜਾਇਦਾਦ ਨਾਲ ਸੰਬੰਧਿਤ ਦਸਤਾਵੇਜ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਘਰ ਦੀਆਂ ਪਾਬੰਦੀਆਂ ਤੋਂ ਆ ਚੁੱਕੀ ਸੀ ਤੰਗ, ਦੁਬਈ ਜਾਂ ਆਸਟ੍ਰੇਲੀਆ ਜਾਣਾ ਚਾਹੁੰਦੀ ਸੀ ਰਾਧਿਕਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਰਪੰਚਾਂ ਤੇ ਪੰਚਾਂ ਦੀਆਂ ਅਸਾਮੀਆਂ ਲਈ ਉਪ ਚੋਣਾਂ ਤੇ ਸ਼ਡਿਊਲ ਦਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੀ ਭਲਾਈ ਲਈ ਸਰਕਾਰ ਨੂੰ ਪੂਰਾ ਸਹਿਯੋਗ ਦੇਵੇਗੀ ਕਾਂਗਰਸ, ਰਾਣਾ ਗੁਰਜੀਤ ਸਿੰਘ। ਅਗਲੀ ਖਬਰ ਦੀ ਗੱਲ ਕਰਦੇ ਹਾਂ ਕਿ ਸੱਚੀ ਕੈਨੇਡਾ 'ਚ ਘੱਟ ਹੋਣ ਲੱਗੀ ਹੈ ਬੇਰੁਜ਼ਗਾਰੀ। ਲੁਧਿਆਣਾ 'ਚ ਭਾਜਪਾ ਨੇ ਸੀਐਮ ਮਾਨ ਦਾ ਸਾੜਿਆ ਪੁਤਲਾ, ਕਿਹਾ ਭਗਵੰਤ ਮਾਨ ਨੇ ਮੋਦੀ ਤੇ ਅਮਿਤ ਸ਼ਾਹ ਦੇ ਟਿੱਪਣੀਆਂ ਕਰਕੇ ਘਟਾਇਆ ਪੰਜਾਬੀਆਂ ਦਾ ਮਾਣ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਸ਼ਾ ਰੋਕਣ ਦੀ ਕੋਸ਼ਿਸ਼ ਦੌਰਾਨ ਡਾਕਟਰ ਤੇ ਸਾਥੀਆਂ ਵੱਲੋਂ ਸਰਪੰਚ ਸਣੇ ਮੈਂਬਰਾਂ ਤੇ ਜਾਨਲੇਵਾ ਹਮਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦਿੱਲੀ ਵਿੱਚ ਪੰਦਰਾਂ ਸਾਲਾਂ 'ਚ ਪੈਂਤੀ ਗਜ਼ ਦਾ ਗੈਰ ਕਾਨੂੰਨੀ ਘਰ ਢਹਿ ਗਿਆ। ਤੰਗ ਗਲੀਆਂ ਰੈਸਕਿਊ 'ਚ ਬਣੀਆਂ ਸਮੱਸਿਆ, ਦੋ ਮੌਤਾਂ। ਸੀਲਮਪੁਰ ਹਾਦਸੇ ਦੀ ਕਹਾਣੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੀ ਫੈਕਟਰੀ 'ਚ ਗਊ ਮਾਸ ਦੀਆਂ ਮਿਲੀਆਂ ਇੱਕ ਸੌ ਪੈਂਹਠ ਪੇਟੀਆਂ, ਮਚ ਗਿਆ ਹੜਕੰਪ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੂਸ ਨੇ ਯੂਕਰੇਨ ਤੇ ਕੀਤਾ ਸਭ ਤੋਂ ਵੱਡਾ ਹਮਲਾ, ਡਰੋਨ ਅਤੇ ਮਿਜ਼ਾਈਲਾਂ ਨੇ ਮਚਾਈ ਤਬਾਹੀ। ਮਾਨ ਪਰਿਵਾਰ ਵੱਲੋਂ ਆਪਣੀ ਜੱਦੀ ਘਰ ਦੀ ਜਗ੍ਹਾ ਗੁਰਦੁਆਰਾ ਜਨਮ ਸਥਾਨ ਗੁਰੂ ਦੀ ਵਡਾਲੀ ਸਾਹਿਬ ਨੂੰ ਕੀਤੀ ਭੇਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਕਈ ਥਾਵਾਂ ਤੇ ਮੀਂਹ, ਅਗਲੇ ਹਫ਼ਤੇ ਤੱਕ ਕਿਵੇਂ ਰਹਿਣਗੇ ਦਿਨ? ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਪਿਲ ਸ਼ਰਮਾ ਦੇ ਕੈਨੇਡਾ ਕੈਫੇ ਤੇ ਹਮਲੇ ਦਾ ਕਾਰਨ ਆਇਆ ਸਾਹਮਣੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੋਹਾਲੀ ਦੀ ਅਦਾਲਤ 'ਚ ਚੌਂਤੀ ਚਪੜਾਸੀ ਅਸਾਮੀਆਂ ਦੀਆਂ ਭਰਤੀ ਪ੍ਰਕਿਰਿਆ ਰੱਦ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।